ਹਾਂਜੀ ਵੀਰੋ, ਪੰਜਾਬ ਬਚਾਉਣ ਦੀਆਂ ਗੱਲਾਂ ਤਾਂ ਸਾਰੇ ਕਰਦੇ ਨੇ, ਪਰ ਪੰਜਾਬ ਬਚਾਇਆ ਕਿਸੇ ਨੇ ਤੇ ਪੰਜਾਬ ਬਚਾਉਣਾ ਕਿੱਦਾਂ ਵਾ, ਇਹ ਕਿਸੇ ਨੂੰ ਨਹੀਂ ਪਤਾ ਹੈਗਾ। ਹਾਂਜੀ ਦੋਸਤੋ, ਪੰਜਾਬ ਦੀਆਂ ਜ਼ਮੀਨਾਂ ਦਾ ਇੰਨਾ ਕੁ ਜ਼ਿਆਦਾ ਮਾੜਾ ਹਾਲ ਹੋ ਗਿਆ ਵਾ, ਕਹਿ ਲਓ ਕਿ ਇੰਨਾ ਕੁ ਸੱਤਿਆਨਾਸ਼ ਹੋ ਗਿਆ ਵਾ ਕਿ ਅਸੀਂ ਡੀਏਪੀ, ਯੂਰੀਆ ਤੇ ਜ਼ਹਿਰੀਲੀਆਂ ਸਪਰੇਹਾਂ ਕਰ ਕਰਕੇ ਅਸੀਂ ਜ਼ਮੀਨ ਦਾ ਆਪਣੀ ਦਾ ਬੁਰਾ ਹਾਲ ਕਰ ਲਿੱਤਾ ਵਾ ਤੇ ਝਾੜ ਵੱਧ ਦੇ ਲਾਲਚ ਦੇ ਵਿੱਚ ਅਸੀਂ ਇੰਨੀਆਂ ਕੁ ਜ਼ਿਆਦਾ ਸਪਰੇਹਾਂ ਕਰ ਦਿੰਦੇ ਆ ਕਿ ਸਾਡੇ ਪਰਿਵਾਰ ਹੁਣ ਹਸਪਤਾਲਾਂ 'ਚ ਖੜੇ ਮਿਲਦੇ ਆ। ਜਦੋਂ ਸੁੱਤੇ ਉੱਠਦੇ ਆ ਨਾ, ਤਾਂ ਸਰਾਣੇ ਤੇ ਇੱਕ ਦਵਾਈਆਂ ਦਾ ਡੱਬਾ ਪਿਆ ਹੁੰਦਾ ਵਾ। ਉਹਦੇ ਜ਼ਿੰਮੇਦਾਰ ਕਹਿ ਲਓ ਕਿ ਸਿੱਧੇ ਸਿੱਧੇ ਅਸੀਂ ਲੋਕ ਆ, ਕਿਉਂਕਿ ਅਸੀਂ ਆਪਣੀ ਧਰਤੀ ਨੂੰ ਜ਼ਹਿਰੀਲਾ ਕਰ ਦਿੱਤਾ ਵਾ ਤੇ ਧਰਤੀਆਂ ਦਾ ਹਾਲ ਦੇਖ ਲਓ ਕੀ ਹੋ ਗਿਆ, ਪਾਣੀ ਵੀ ਇੰਨੇ ਨੀਵੇਂ ਚਲੇ ਗਏ ਆ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਰਾਮਬਾਣ ਇਹੋ ਜਿਹੀ ਇੱਕ ਲਾ ਲਓ ਵੀ ਇੱਕ ਤਰ੍ਹਾਂ ਦਾ ਇੱਕ ਆਰਗੈਨਿਕ ਪ੍ਰੋਡਕਟ ਲੈ ਕੇ ਆਏ ਆ, ਜਿਹਦੇ ਨਾਲ ਤੁਹਾਡੀ ਝਾੜ ਤਾਂ ਵਧਣਾ ਹੀ ਵਧਣਾ ਆ, ਤੁਹਾਨੂੰ ਮੁਨਾਫਾ ਤਾਂ ਹੋਣਾ ਹੀ ਹੋਣਾ ਵਾ ਤੇ ਤੁਹਾਡੀ ਆਰਗੈਨਿਕ ਖੇਤੀ ਵੀ ਹੋਣ ਲੱਗ ਜੂਗੀ। ਇਹ ਅਸੀਂ ਲਿਖ ਕੇ ਗਰੰਟੀ ਦੇ ਨਾਲ ਲਿਖਤੀ ਰੂਪ 'ਚ ਔਨ ਸਕਰੀਨ ਤੁਹਾਡੇ ਨਾਲ ਅਸੀਂ ਬੈਠ ਕੇ ਐਗਰੀਮੈਂਟ ਕਰਨ ਦੇ ਵਾਸਤੇ ਤਿਆਰ ਹਾਂ। ਲਓ ਦੱਸਦੇ ਹਾਂ ਅੱਜ ਉਸ ਪ੍ਰੋਡਕਟ ਦੇ ਬਾਰੇ ਕਿ ਕਿੰਨਾ ਕੁ ਮੁਨਾਫਾ ਤੁਸੀਂ ਕਮਾ ਸਕਦੇ ਆ। ਤੇ ਆ ਰਹੇ ਹਾਂ ਅਸੀਂ ਬਹੁਤ ਜਲਦੀ ਜੀ ਤੁਹਾਡੇ ਪੂਰੇ ਪੰਜਾਬ ਦੇ ਵਿੱਚ। ਇੱਕ ਤਾਂ ਅਸੀਂ ਕਰਾਂਗੇ ਜੀ ਕਾਨਫਰੰਸਾਂ ਤੇ ਦੱਸਾਂਗੇ ਆਪਣੇ ਪ੍ਰੋਡਕਟ ਦੇ ਬਾਰੇ ਕਿ ਸਾਡੇ ਕਿਸਾਨ ਹੁਣ ਅੱਗੇ ਕਿੱਦਾਂ ਆਪਾਂ ਖੁਸ਼ਹਾਲ ਕਰਨੇ ਆ, ਠੀਕ ਹੈ। ਤੇ ਨਾਲੇ ਅਸੀਂ ਮਿਲਾਂਗੇ ਤੁਹਾਡੇ ਸਾਰਿਆਂ ਨੂੰ, ਪਿੰਡ ਪਿੰਡ ਅਸੀਂ ਆਵਾਂਗੇ ਤੇ ਆਪਣੇ ਬਾਰੇ ਦੱਸਾਂਗੇ, ਨਾਲੇ ਆਪਣੇ ਪ੍ਰੋਡਕਟ ਦੇ ਬਾਰੇ। ਜੇ ਤੁਹਾਨੂੰ ਨਾ ਚੰਗਾ ਲੱਗਿਆ ਤਾਂ ਫੇਰ ਕਿਹੋ। ਆਓ ਜੀ।
ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵਾਂ ਲਈ ਬਹੁਤ ਹੀ ਖੁਸ਼ੀ ਵਾਲੀ ਗੱਲ ਆ, ਇੱਕ ਐਦਾਂ ਦਾ ਪ੍ਰੋਡਕਟ ਪ੍ਰੋਡਕਟ ਆਪਾਂ ਲਿਆ ਰਹੇ ਆ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਹੈ। ਵੀਰੋ, ਬਹੁਤ ਘੱਟ ਖਰਚੇ ਤੇ ਜਿਹੜਾ ਸਾਡਾ ਫਸਲ ਦਾ ਜਿਹੜਾ ਝਾੜ ਆ ਉਹ ਵਧਣ ਜਾ ਰਿਹਾ। ਹਰੇਕ ਸਾਲ ਜਿਹੜਾ ਝਾੜ ਵੀਹ ਪਰਸੈਂਟ ਵਧੇਗਾ, ਛੇ ਸਾਲਾਂ 'ਚ ਜਿਹੜਾ ਝਾੜ ਆ ਉਹ ਦੋ ਗੁਣਾ ਹੋ ਜਾਵੇਗਾ। ਮੰਨ ਲਓ ਕਹਿਣ ਤੋਂ ਭਾਵ ਜਿਹੜੀ ਅੱਜ ਫਸਲ ਵੀਹ ਕੁਇੰਟਲ ਹੁੰਦੀ ਆ, ਛੇ ਸਾਲਾਂ ਬਾਅਦ ਉਹ ਝਾੜ ਚਾਲੀ ਕੁਇੰਟਲ ਹੋ ਜਾਵੇਗਾ। ਦੂਜੀ ਜਿਹੜੀ ਸਭ ਤੋਂ ਬੜੀ ਗੱਲ ਆ, ਹਰੇਕ ਸਾਲ ਜਿਹੜੀ ਖਾਦ ਆ ਅਸੀਂ ਦਸ ਪਰਸੈਂਟ ਘਟਾਉਂਦੇ ਜਾਣਾ ਹੈ। ਮਤਲਬ ਯੂਰੀਆ ਡੀ ਯੂਰੀਆ ਡੀਏਪੀ ਜਿਹੜਾ ਆਪਾਂ ਫਸਲਾਂ 'ਚ ਪਾਉਂਦੇ ਆ, ਉਹ ਹਰ ਸਾਲ ਦਸ ਦਸ ਪਰਸੈਂਟ ਘਟਾਉਂਦੇ ਜਾਣਾ ਹੈ, ਅਖੀਰ ਵਿੱਚ ਉਹ ਬੰਦ ਹੋ ਜਾਣਾ। ਜਿਹੜਾ ਸਾਡਾ ਪ੍ਰੋਡਕਟ ਆ, ਸੱਤ ਸਾਲਾਂ ਬਾਅਦ ਉਹ ਪ੍ਰੋਡਕਟ ਵੀ ਪਾਣਾ ਫਸਲ 'ਚ ਬੰਦ ਕਰ ਦੇਣਾ, ਆਟੋਮੈਟਿਕ ਜਿਹੜੀ ਖੇਤ 'ਚੋਂ ਖਾਦ ਬਣੇਗੀ। ਇਹੋ ਜਿਹਾ ਅਸੀਂ ਪ੍ਰੋਡਕਟ ਲੈ ਕੇ ਆ ਰਹੇ ਆ ਕਿਸਾਨ ਭਰਾਵਾਂ ਲਈ। ਸੋ ਭਰਾਵੋ, ਜਿੱਥੇ ਤੁਹਾਡੀ ਅੱਜ ਕਿਸਾਨ ਕਰਜ਼ਈ ਹੋ ਰਿਹਾ ਹੈ, ਕਿਸਾਨ ਕਰਜ਼ੇ ਦੇ ਵੀ ਮੁਕਤ ਹੋਵੇਗਾ ਜਦੋਂ ਕਿਸਾਨ ਦੀ ਫਸਲ ਬਹੁਤ ਘੱਟ ਖਰਚੇ 'ਚ ਪਲੇਗੀ ਅਤੇ ਇਸ ਦੇ ਨਾਲ ਹੀ ਕਿਸਾਨਾਂ ਨੂੰ ਫਾਈਨੈਂਸ਼ਲੀ ਤੌਰ ਤੇ ਵੀ ਮਜ਼ਬੂਤ ਕੀਤਾ ਜਾਵੇਗਾ। ਕਹਿਣ ਤੋਂ ਭਾਵ ਜਦੋਂ ਮਲਟੀਪਲਾਇਰ ਦੀ ਵਰਤੋਂ ਕਰਨਗੇ ਕਿਸਾਨ, ਉਹਦੇ ਨਾਲ ਕਿਸਾਨ ਨੂੰ ਇੱਕ ਫਾਈਨੈਂਸ਼ਲੀ ਤੌਰ ਤੇ ਵੀ ਮਦਦ ਕੀਤੀ ਜਾਵੇਗੀ। ਸੋ ਭਰਾਵੋ, ਬਹੁਤ ਜਲਦੀ ਕਿਸਾਨ ਵੀਰਾਂ ਲਈ ਅਸੀਂ ਲੈ ਕੇ ਆ ਰਹੇ ਬਹੁਤ ਵਧੀਆ ਪ੍ਰੋਡਕਟ, ਔਰ ਉਹ ਪ੍ਰੋਡਕਟ ਪੰਜਾਬ 'ਚ ਅਸੀਂ ਹੀ ਲਾਂਚ ਕਰ ਰਹੇ ਆ ਤੇ ਆਪਾਂ ਲੈ ਕੇ ਆ ਰਹੇ ਆ। ਹੁਣ ਹਰ ਥਾਂ ਹਰ ਪਿੰਡ 'ਚ ਅਸੀਂ ਤੁਹਾਨੂੰ ਮਿਲਣ ਆ ਰਹੇ ਆ। ਹੋ ਜਾਓ ਵੀਰੋ ਤਿਆਰ, ਤੇ ਬਹੁਤ ਜਲਦ ਕਹਿੰਦੇ ਕਿਸਾਨਾਂ ਦੀ ਤਕਦੀਰ ਬਦਲਣ ਵਾਲੀ ਆ। ਸੋ ਵੀਰੋ, ਕਿਸਾਨ ਭਰਾਵੋ, ਮੈਂ ਤੁਹਾਨੂੰ ਵੀ ਅਪੀਲ ਕਰਦਾ ਹੈ, ਛੱਡੋ ਖਹਿੜਾ ਜ਼ਹਿਰੀਲੀਆਂ ਜਿਹੜੀਆਂ ਰੇਹਾਂ ਸਪਰੇਹਾਂ ਦਾ, ਕਿਉਂ ਨਾ ਆਪਾਂ ਆਰਗੈਨਿਕ ਖੇਤੀ ਕਰੀਏ ਜਿਹਦੇ ਨਾਲ ਕਿ ਸਾਡੀ ਆਉਣ ਵਾਲੀਆਂ ਜਿਹੜੀਆਂ ਨਸਲਾਂ ਹੈ ਉਹ ਖੁਸ਼ਹਾਲ ਹੋਣ। ਇਹ ਨਾ ਸਾਡੀਆਂ ਨਸਲਾਂ ਕਹਿਣ ਕਿ ਸਾਡੇ ਬਾਪ ਦਾਦੇ ਸਾਡੀ ਜ਼ਮੀਨ ਜਾਇਦਾਦ ਵੀ ਸਾਡੇ ਲਈ ਚੰਗੀ ਨਹੀਂ ਛੱਡ ਕੇ ਗਏ। ਕਹਿਣ ਤੋਂ ਭਾਵ ਜਿਹੜੀ ਜ਼ਮੀਨ ਜਾਇਦਾਦ ਨੂੰ ਜ਼ਹਿਰੀਲਾ ਕਰ ਦਿੱਤਾ ਹੈ, ਇਹ ਨਾ ਸਾਡੀਆਂ ਨਸਲਾਂ ਕਹਿਣ। ਸੋ ਆਓ ਜੀ, ਨਸਲਾਂ ਬਚਾਈਏ ਤੇ ਫਸਲਾਂ।
ਹਾਂਜੀ ਦੋਸਤੋ, ਤੇ ਤੁਸੀਂ ਸੋਚਦੇ ਹੋਵੋਗੇ ਵੀ ਖਰਚਾ ਬਹੁਤ ਹੋਊਗਾ। ਨਾ ਨਾ ਜੀ, ਖਰਚਾ ਜ਼ਿਆਦਾ ਨਹੀਂ ਹੈਗਾ। ਇੱਕ ਕਿੱਲੇ ਦੇ ਵਿੱਚ ਇੱਕ ਸਾਲ ਦਾ ਲਗਾ ਲਓ ਕਿ ਟੋਟਲ ਤੁਹਾਡਾ ਦੋ ਹਜ਼ਾਰ ਰੁਪਈਆ, ਨੀਅਰ ਅਬਾਊਟ ਦੋ ਹਜ਼ਾਰ ਤੋਂ ਘੱਟ ਹੀ ਤੁਹਾਡਾ ਖਰਚਾ ਹੋਵੇਗਾ ਤੇ ਫਸਲ ਤੁਹਾਡੀ ਤਿੰਨ ਗੁਣਾ। ਲਾ ਲਓ ਕਿ ਜੇ ਤੁਸੀਂ ਦੋ ਹਜ਼ਾਰ ਰੁਪਈਆ ਖਰਚ ਕੀਤਾ ਨਾ, ਤਾਂ ਛੇ ਹਜ਼ਾਰ ਫਸਲ ਦੀ ਤੁਹਾਡੀ ਵਸੂਲੀ ਆ ਜੀ। ਤੇ ਜੇ ਨਹੀਂ ਹੁੰਦੀ ਤਾਂ ਮੈਂ ਜ਼ਿੰਮੇਵਾਰੀ ਚੱਕਦੀ ਹਾਂ, ਮੈਂ ਲਿਖਤੀ ਰੂਪ 'ਚ ਅਸ਼ਟਾਮ ਦੇ ਉੱਪਰ ਦੇਣ ਨੂੰ ਤਿਆਰ ਹਾਂ ਕਿ ਤੁਹਾਡਾ ਅਗਰ ਮੁਨਾਫਾ ਨਹੀਂ ਹੁੰਦਾ ਤਾਂ ਮੈਂ ਤੁਹਾਡਾ ਮੁਨਾਫਾ ਜਿਹੜਾ, ਤੁਹਾਡਾ ਖਰਚਾ ਜਿਹੜਾ ਹੋਇਆ ਵੀ ਮੈਂ ਦਊਂਗੀ। ਲਿਖਤੀ ਰੂਪ 'ਚ ਔਨ ਸਕਰੀਨ ਕੈਮਰੇ ਤੇ ਬੈਠ ਕੇ ਬੋਲ ਰਹੀ ਹਾਂ ਇਹ ਚੀਜ਼।
ਅਸੀਂ ਅਸੀਂ ਵਾਕਈ ਜੀ ਅਸੀਂ ਇਹਦਾ ਐਕਸਪੈਰੀਮੈਂਟ ਕਰ ਰਹੇ ਹਾਂ, ਇਸ ਕਰਕੇ ਹੀ ਅਸੀਂ ਇੰਨਾ ਦਾਅਵਾ ਕਰ ਰਹੇ ਹਾਂ। ਅਸੀਂ ਆਪਣੇ ਖੇਤਾਂ 'ਚ ਇਹਦੀ ਵਰਤੋਂ ਕਰਕੇ ਦੇਖ ਲਈ ਆ। ਸਾਡਾ ਝਾੜ ਜਿਹੜਾ ਪਹਿਲੇ ਸਾਲ ਵੀਰੋ ਜੇ ਮੰਨ ਲਓ ਦਸ ਕੁਇੰਟਲ ਹੁੰਦਾ ਹੈ ਤਾਂ ਸਾਡਾ ਝਾੜ ਚੌਦਾਂ ਕੁਇੰਟਲ ਆਇਆ ਹੈ ਦੋ ਵਿੱਘੇ ਚੋਂ। ਮਤਲਬ ਐਦਾਂ ਦੇ ਇਹਦੇ ਰਿਜ਼ਲਟ ਆ। ਮੈਂ ਨਹੀਂ ਕਹਿੰਦਾ ਤੁਸੀਂ ਪਹਿਲੇ ਸਾਲੇ ਪੰਜ ਕਿੱਲੇ 'ਚ ਵਰਤੋ। ਜੇ ਵੀਰੋ ਤੁਸੀਂ ਪੰਜ ਕਿੱਲੇ 'ਚ ਕਣਕ ਬੀਜਦੇ ਆ ਜਾਂ ਝੋਨਾ ਬੀਜਦੇ ਆ, ਆਪਣਾ ਦੋ ਢਾਈ ਕਿੱਲੇ 'ਚ ਇਹਦਾ ਐਕਸਪੈਰੀਮੈਂਟ ਕਰਕੇ ਦੇਖੋ, ਨਤੀਜੇ ਤੁਹਾਡੇ ਸਾਹਮਣੇ ਹੋਣਗੇ।
ਹਾਂਜੀ, ਤੇ ਫਿਰ ਤੁਸੀਂ ਖੁਸ਼ੀ ਦੇ ਵਿੱਚ ਵੀਡੀਓ ਜ਼ਰੂਰ ਬਣਾ ਦੇਣੀ ਆ। ਨੰਬਰ ਨੋਟ ਕਰ ਲਓ ਸਰਦਾਰ ਜੀ ਦਾ, ਹੁਣੇ ਛੇਤੀ ਫੋਨ ਕਰੋ, ਤਿਰਾਸੀ ਛੇ ਸੌ ਛੇ ਪਝੱਤਰ ਇੱਕ ਸੌ ਅਠੱਤਰ ਤੇ ਫੋਨ ਕਰੋ, ਸਰਦਾਰ ਜੀ ਫੋਨ ਚੱਕਣਗੇ। ਜੇ ਕੋਈ ਹੋਰ ਵੀ ਇਨਕੁਆਇਰੀ ਕਰਨਾ ਚਾਹੁੰਦੇ ਆ ਤਾਂ ਉਹ ਵੀ ਤੁਸੀਂ ਇਨਕੁਆਇਰੀ ਕਰ ਚਾਹੁ ਕਰ ਲਿਓ ਜੀ। ਹਰ ਇੱਕ ਚੀਜ਼ ਅਸੀਂ ਲਿਖਤੀ ਰੂਪ 'ਚ ਕੈਮਰੇ ਦੇ ਸਾਹਮਣੇ ਕਰਾਂਗੇ ਤੁਹਾਡੇ ਨਾਲ। ਤੇ ਕਿਸਾਨ ਜਥੇਬੰਦੀਆਂ ਤੱਕ ਮੇਰੀ ਇਹ ਵੀਡੀਓ ਪਹੁੰਚਦੀ ਕਰ ਦਿਓ, ਅਗਰ ਉਹ ਹਮਦਰਦੀ ਹੈਗੇ ਨੇ ਪੰਜਾਬ ਦੇ ਤਾਂ ਸਾਡੇ ਨਾਲ ਗੱਲਬਾਤ ਕਰ ਲੈਣ, ਸਾਡੇ ਪ੍ਰੋਡਕਟ ਦੇ ਵਿੱਚ ਕੋਈ ਵੀ ਨੁਕਸ ਕੱਢ ਕੇ ਦਿਖਾ ਦੇਣ ਕਿ ਹਾਂ ਨਹੀਂ ਹੈਗਾ। ਪਹਿਲਾਂ ਇੱਕ ਵਾਰੀ ਵਰਤਣ ਸਹੀ, ਮੈਂ ਕਹਿੰਦੀ ਬੱਲੇ ਬੱਲੇ ਹੋ ਜੂਗੀ ਪੂਰੇ ਪੰਜਾਬ ਦੇ ਵਿੱਚ।
ਭਾਰਤ ਭਾਰਤ ਸਰਕਾਰ ਦੀਆਂ ਲੈਬਾਂ 'ਚ ਚੈੱਕ ਹੋ ਕੇ ਇਹਨੂੰ ਪ੍ਰਮਾਣ ਪੱਤਰ ਮਿਲਿਆ ਜੀ, ਕਹਿਣ ਤੋਂ ਸਰਟੀਫਿਕੇਟ ਜਾਰੀ ਹੋਇਆ ਹੈ ਕਿ ਕਿਸਾਨ ਇਹਨੂੰ ਵਰਤ ਸਕਦੇ ਆ, ਕਿ ਬਹੁਤ ਵਧੀਆ ਪ੍ਰੋਡਕਟ ਆ, ਕਿਸਾਨਾਂ ਦੀ ਜ਼ਿੰਦਗੀ ਬਦਲਣ ਵਾਲਾ ਪ੍ਰੋਡਕਟ ਆ ਜੀ। ਫਸਲਾਂ ਦਾ ਝਾੜ ਹੁਣ ਦੁੱਗਣਾ ਹੋਵੇਗਾ ਜੀ ਕੁਛ ਹੀ ਸਾਲਾਂ 'ਚ। ਦੇਖੋ ਜੀ, ਕਿਸਾਨ ਲੈਣਗੇ ਹੁਣ ਨਜ਼ਾਰੇ, ਫਸਲਾਂ ਜਦੋਂ ਆਉਣਗੀਆਂ ਭਰਮੀਆਂ।
ਉਹੀ ਤਾਂ ਗੱਲ ਹੈ, ਕਹਿੰਦੇ ਫਸਲਾਂ ਤੇ ਨਸ- ਨਸਲਾਂ ਬਚਾਉਣ ਦੀ ਹੁਣ ਸਾਨੂੰ ਲੋੜ ਆ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਸਾਡੀ ਵਿਕਲਾਂਗ ਹੋਊਗੀ। ਕੈਂਸਰ ਵਾਲੇ ਤਾਂ ਮਰੀਜ਼ ਘਰ ਘਰ ਹੁੰਦੇ ਆ ਤੇ ਸ਼ੂਗਰ ਤਾਂ ਹੈਗਾ ਹੀ।